ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਖੇਤ ਵਿੱਚ ਗੇੜਾ ਵੱਜ ਰਿਹਾ। ਰਾਤ ਦੇ ਸਮਝ ਲਓ ਵੀ ਦੋ ਵਜੇ ਤੋਂ ਲਗਾਤਾਰ ਆ ਜਿਹੜਾ ਮੀਂਹ ਵਿੱਚ ਹਟ ਜਾਂਦਾ, ਵਿੱਚ ਪੈ ਜਾਂਦਾ। ਜਿੰਨਾ ਕੁ ਹਟਦਾ ਏ ਸਮਝ ਲਓ ਵੀ ਉਹਦਾ ਮੁਆਵਜ਼ਾ ਜਿੰਨੀ ਦੇਰ ਪੈਂਦਾ ਉਹ ਕੰਮ ਕਰ ਜਾਂਦਾ। ਤੇਜ਼ ਪਈ ਜਾਂਦਾ ਮੀਂਹ। ਸੋ ਪਾਣੀ ਆ ਜਿਹੜੇ ਬਾਈ ਖੇਤ ਆ ਪੂਰੇ ਭਰ ਚੁੱਕੇ ਹਨ ਵੀ ਹਲੇ ਵੀ ਬੱਦਲ ਤੁਸੀਂ ਪਿੱਛੇ ਦੇਖ ਹੀ ਰਹੇ ਆ ਵੀ ਪੂਰਾ ਖੜਾ ਹਨ। ਇੱਕਣਾ ਹੀ ਆ ਬਾਈ, ਅੱਠ ਦਸ ਦਿਨ ਹੋ ਗਏ, ਜਦੋਂ ਇਹਦਾ ਜੀ ਕਰਦਾ ਜਦੇ ਆਪਣੀ ਰੇਸ ਜੀ ਦੇ ਕੇ ਟਾਈਮ ਕੱਢ ਕੇ ਮੀਂਹ ਪਾ ਦਿੰਦਾ। ਸੋ ਬਾਈ ਵਾਹਿਗੁਰੂ ਅੱਗੇ ਅਰਦਾਸ ਹੈ ਸਮਝ ਲਓ ਹੁਣ ਵੀ ਫਸਲਾਂ ਜਿਹੜੀਆਂ ਤੁਹਾਨੂੰ ਪਤਾ ਹੈ ਨਿਸਰਨ ਪਰਾਈਆਂ ਵੀ ਸਾਰਿਆਂ ਦੀਆਂ। ਚਲੋ ਬਾਕੀ ਚੱਲੀ ਜਾਂਦੇ ਕੰਮ ਵੀ ਦੇਖ ਲਓ ਨਾ ਬੱਦਲ ਤੁਰ ਰਿਹਾ ਵੀ ਇੱਕਣਾ ਹੀ ਆਪਣਾ ਇੱਕ ਜਗ੍ਹਾ ਖੜਾ ਏ। ਵੀ ਜੇ ਬੱਦਲ ਆਉਂਦਾ ਜਾਂਦਾ ਹੋਵੇ ਬੰਦੇ ਨੂੰ ਐ ਉਮੀਦ ਹੋ ਜਾਂਦੀ ਵੀ ਚੱਲ ਇਹਨੇ ਲੰਘ ਜਾਣਾ, ਪਰ ਜਿਹੜਾ ਇੱਕ ਜਗ੍ਹਾ ਖੜ ਜਾਂਦਾ ਏ, ਹੁਣ ਦੇਖ ਲਓ ਵੀ ਮੈਂ ਖੜਾ ਏ ਵੀ ਕੁਦਰੇ ਨੂੰ ਵੀ ਹਿੱਲ ਨਹੀਂ ਰਿਹਾ। ਲਓ ਉੱਕਣਾ ਹੀ ਪੂਰਾ ਆਪਣਾ ਬਾਈ ਖੜਾ ਇਹ ਵੀ ਆਉਂਦਾ ਜਾਂਦੇ ਤਾਂ ਫਿਰ ਹੋ ਜਾਂਦੀ ਉਮੀਦ ਵੀ ਚੱਲ ਚਲੇ ਗਿਆ। ਚਲੋ ਬਾਕੀ ਬਾਈ ਪਾਣੀ ਸਾਡੇ ਏਰੀਏ 'ਚ ਹੁਣ ਖੇਤਾਂ ਦੇ ਜਿਹੜੇ ਇੱਕ ਤੋਂ ਦੂਏ ਨੂੰ ਟੁੱਟ ਕੇ ਦੂਏ ਤੋਂ ਤੀਏ ਨੂੰ ਭਰ ਕੇ ਆ ਜਿਹੜਾ ਉਹ ਦਰਿਆ ਕੰਨੀ ਨੂੰ ਬਾਈ ਜਾਣਾ ਸ਼ੁਰੂ ਹੋ ਗਿਆ। ਚਲੋ ਬਾਕੀ ਪਿਛਲੇ ਕੈਮਰੇ ਨਾਲੇ ਦਿਖਾਉਂਦਾ, ਖੇਤ ਕੰਨੀ ਨੂੰ ਘੁੰਮਣ ਜਾਣਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਮੌਸਮ ਹੁਣ ਵੀ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਬਾਈ। ਇਹ ਸਮਝ ਲਓ ਵੀ ਰਾਤ ਦੋ ਵਜੇ ਦਾ ਮੀਂਹ ਚੱਲ ਰਿਹਾ। ਤੇ ਬਾਈ ਸਾਡੇ ਇਲਾਕੇ 'ਚ ਤੁਸੀਂ ਦੇਖ ਲਓ ਵੀ ਇਹ ਜਿਹੜੇ ਧਾਨਾਂ ਦੇ ਪਾਣੀ ਆ ਬਾਈ ਓਵਰ ਦੇ ਨੱਕੇ ਚੱਲ ਪਿਆ। ਦੇਖੋ ਹਾਲ ਪੂਰੇ ਫੁੱਲ ਬਟਾ ਫੁੱਲ ਭਰ ਕੇ ਬਾਈ ਧਾਨ ਪਾਣੀ ਜਾਣੀ ਚੱਲ ਪਿਆ। ਆਹ ਤੁਹਾਨੂੰ ਮੈਂ ਦਿਖਾਉਣਾ ਬਾਈ, ਆਹ ਆਪਣੇ ਖੇਤਾਂ ਨੂੰ ਰਸਤਾ ਜਾਂਦਾ ਹੈ ਵੀ। ਆਹ ਦੇਖ ਲਓ ਇੱਕਣਾ ਹੀ ਥੋੜ੍ਹਾ ਥੋੜ੍ਹਾ ਪਾਣੀ ਹੋ ਕੇ ਕਿਤੇ ਜਾ ਕੇ ਇਹਨੇ ਬੜਾ ਭੰਡਾਰਾ ਬਣਨਾ, ਠੀਕ ਨੀ। ਮੌਸਮ ਜਿਹੜਾ ਖੁੱਲ੍ਹ ਨਹੀਂ ਰਿਹਾ। ਦੇਖੋ ਇੱਕ ਆ ਬਾਈ ਇੱਥੇ ਤੇ ਦੇਖ ਲਓ ਵੀ ਸਾਡੇ ਤੇ ਨਾ ਹਿਮਾਚਲ ਦੀਆਂ ਪਹਾੜੀਆਂ ਦਿਖਦੀਆਂ। ਦੇਖੋ ਆਹ ਸਾਰੀਆਂ ਬਾਈ ਹਿਮਾਚਲ ਦੀਆਂ ਪਹਾੜੀਆਂ ਜਿਹੜੀਆਂ ਦਿਖ ਰਹੀਆਂ। ਆਹ ਦੇਖੋ ਪਹਾੜੀਆਂ ਤੇ ਥੱਲੇ ਵੀ ਬੱਦਲ ਆ, ਠੀਕ ਨੀ। ਆਹ ਲਓ ਵੀ ਇੰਨਾ ਹੈ ਵੀ ਮੌਸਮ ਆ ਜਿਹੜਾ ਖੁੱਲ੍ਹ ਨਹੀਂ ਰਿਹਾ। ਜੇ ਕਿਤੇ ਮੌਸਮ ਸਾਫ਼ ਹੋਵੇ ਬਾਈ, ਆ ਇੱਥੇ ਨਾ ਸਾਨੂੰ ਇੱਥੇ ਸਾਰੀਆਂ ਹੀ ਤਕਰੀਬਨ ਰਾਤ ਨੂੰ ਲਾਈਟਾਂ ਜਿਹੜੀਆਂ ਬਲਦੀਆਂ ਦਿਖਣ ਲੱਗ ਜਾਂਦੀਆਂ। ਆਹ ਦੇਖੋ ਇਹ ਇੱਥੇ ਨੂੰ ਵੀ ਆ ਲਓ, ਕੈਮਰੇ ਨਾਲ ਤਾਂ ਉਹ ਗੱਲ ਦਿਖਦੀ ਨਹੀਂ, ਅੱਖਾਂ ਦੇ ਨਾਲ ਤਾਂ ਐਨ ਸਾਹਮਣੇ ਪਹਾੜੀਆਂ ਦਿਖਦੀਆਂ ਬਾਈ ਇਹ ਹਿਮਾਚਲ ਦੀਆਂ। ਔਰ ਉਹ ਤੋਂ ਜਿਹੜੀਆਂ ਮੈਨੂੰ ਇਹ ਲੱਗਦੀਆਂ ਵੀ ਸੌ ਕਿਲੋਮੀਟਰ ਪਰੇ ਆ। ਮੇਰੇ ਨਾਲ ਮੀਂਹ ਪੈਣ ਨਾਲ ਮੌਸਮ ਆ ਜਿਹੜਾ ਸਾਫ਼ ਹੋਇਆ ਵਾ। ਬਾਕੀ ਪਾਣੀ ਨੇ ਤਾਂ ਬਾਈ ਹੁਣ ਤੁਹਾਨੂੰ ਪਤਾ ਹੀ ਆ ਲੋ ਕਿੱਕਣਾ ਜਿਹੜੇ ਸਰੋਤ ਆ ਖੁੱਲ੍ਹਵੇਂ ਚੱਲ ਪਏ, ਠੀਕ ਨਹੀਂ। ਧਾਨ ਭਰੇ ਖੜ੍ਹੇ ਆ, ਬਾਬਾ ਬਾਈ ਸੁੱਖ ਰੱਖੇ। ਧਾਨਾਂ ਦਾ ਹੁਣ ਨਿਸਰਨ ਦਾ ਵੀ ਟਾਈਮ ਹੈ। ਆ ਦੇਖੋ ਕਿੰਨਾ ਸੋਹਣਾ ਫੁੱਲ ਬੂਰਾ ਹੈ ਵਾਲਾ ਐਨ ਬਾਈ, ਜਿਹੜਾ ਧਾਨਾਂ ਨੂੰ ਪੂਰਾ ਬੂਰਾ ਆਇਆ ਪਿਆ ਹੈ। ਲਓ ਜਿੱਧਰ ਨੂੰ ਮਰਜ਼ੀ ਕੈਮਰਾ ਘੁਮਾ ਲਓ, ਲੈ ਇਹ ਰਾਤੇ ਰਾਤ ਸਮਝ ਲਓ ਨਿਸਰ ਰਹੇ ਹੈ। ਠੀਕ ਹੈ, ਬਾਕੀ ਚਲੋ ਚੱਲੀ ਜਾਂਦਾ, ਬਾਬਾ ਸੁੱਖ ਰੱਖੇ, ਠੀਕ ਨੀ। ਹਾਂ ਐਨ ਬਾਈ ਮੌਸਮ ਆ ਜਿਹੜਾ ਉਰੇ ਤੇ ਖੜ ਕੇ ਐਨ ਹਿਮਾਚਲ ਦੀਆਂ ਪਹਾੜੀਆਂ ਤੇ ਬਾਈ ਆਪਣੀ ਉਹ ਪਿੰਡ ਵਾਲੀ ਮੋਟਰ ਦੇਖ ਲਓ ਸਾਹਮਣੇ, ਠੀਕ ਨੀ। ਬਾਕੀ ਹੁਣ ਗਾਹਾਂ ਵਾਲੇ ਖੇਤ ਨੂੰ ਜਾਂਦੇ ਆ, ਹੁਣ ਤਾਂ ਸਾਨੂੰ ਵੀ ਪਾਣੀ ਆ ਜਿਹੜਾ ਵੀ ਪੂਰੇ ਬਟਾ ਪੂਰਾ ਚੱਲ ਪਿਆ। ਕਿਹੜੀਆਂ ਬਾਈ ਬਰੀਕ ਬਰੀਕ ਹਲੇ ਵੀ ਪਈ ਜਾਂਦੀਆਂ ਮੀਂਹ ਦੀਆਂ। ਬਸ ਜਦ ਜਿੱਕਣਾ ਰੇਡੀਓ ਸਪੀਡ ਜੀ ਦਿੰਦੇ ਆ ਕਣਾ ਇੱਕੋ ਲੱਤ ਮੀਂਹ ਜਦੇ ਉਤਰਿਆ ਹੁੰਦਾ ਹੈ, ਠੀਕ ਨੀ। ਚਲੋ ਬਾਕੀ ਚੱਲਦੇ ਉੱਧਰ ਨੂੰ। ਲੋ ਬਾਈ ਧਾਨ ਐਨ ਭਰੇ ਖੜੇ ਆ ਦੇਖ ਲਓ, ਤੇ ਉੱਧਰ ਬਾਈ ਜਾ ਰਿਹਾ ਆਵਾਜ਼ ਕਰਦਾ। ਤੇ ਆ ਦੇਖੋ ਵੀ ਅਲੱਗ ਅਲੱਗ ਜਗ੍ਹਾ ਇਹੀ ਪਈ, ਪਰ ਜਿਹੜਾ ਪਿੱਛੇ ਦਿਖਾਇਆ ਤੁਹਾਨੂੰ ਉਹ ਉੱਥੇ ਤੇ ਤੁਰਿਆ ਬਾਈ ਮੈਂ ਪਾਣੀ ਵੀ ਆਪਣੇ ਪਿੰਡ ਤੇ। ਵੀ ਆਹ ਦੇਖ ਲਓ ਉਰੇ ਵੀ ਕਿੰਨੀ ਉੱਚੀ ਪਈ ਹੈ। ਵੀ ਇੱਕਣਾ ਗਾਹਾਂ ਗਾਹਾਂ ਪਾਣੀ ਹੈ ਜਿਹੜਾ ਬਾਈ ਟੱਪੀ ਜਾਣਾ, ਇਹ ਹੁਣ ਘੱਟ ਲੱਗਦਾ ਹਲੇ ਜੋ ਜੋ ਘੰਟੇ ਲੰਘਣੇ। ਆਹ ਦੇਖ ਲਓ, ਆਹ ਲਓ ਇਹਨਾਂ ਦਾ ਕੀ ਹਾਲ ਹੈ ਦੇਖ ਲਓ ਵੀ ਐਨ ਫੁੱਲ ਉਟਾ ਫੁੱਲ ਜਿਹੜੇ ਵੀ ਭਰੇ ਪਏ ਆ। ਹਾਂ ਦੇਖ ਲਓ ਬਾਈ ਮੀਂਹ ਇਹ ਸਿਰਫ ਜਿਹੜਾ ਰਾਤ ਨੂੰ ਪੈਂਦਾ, ਹੁਣ ਹੌਲੀ ਹੌਲੀ ਪਾਣੀ ਇਹ ਵਧਣਾ ਹੈ। ਹਾਂ ਧਰਤੀ ਵੀ ਬਾਈ ਭੁੱਖੀ ਆ ਹਲੇ। ਹੂੰ ਇੱਕ ਬਾਈ ਚੱਲੀ ਜਾਂਦਾ ਲੈ। ਆਹੇ ਬਾਈ ਰਸਤਿਆਂ ਦਾ ਇੱਕਣਾ ਹੁਣ ਵੀ ਆ ਬਸ ਜਿੱਥੇ ਨੂੰ ਪਾਣੀ ਗਿਰਨ ਲੱਗ ਗਿਆ ਵੀ ਹੜਾਂਤ ਜੀ ਪੈ ਜਾਣੀ ਸਮਝ ਲਓ ਉਰੇ ਨੂੰ ਪੂਰੀ ਬਟਾ ਪੂਰੀ ਧਰਤੀ ਤੇ। ਬਾਕੀ ਬਾਈ ਆਹ ਦੇਖ ਲਓ ਹੋਰ ਵੀ ਇਹ ਪਾਣੀ ਆਪਾਂ ਕਹਿ ਦਿੰਦੇ ਦਰਿਆ ਦੇ ਵਿੱਚ ਪਾਣੀ ਵੀ ਗੇਟ ਖੋਲ ਦਿੰਦੇ, ਉਹ ਤਾਂ ਗੇਟ ਖੋਲਣ ਤੇ ਗਾਹਾਂ ਵੀ ਦੇਖੋ ਕਿੰਨਾ ਪਾਣੀ ਪੈਂਦਾ। ਹੁਣ ਸਾਡੇ ਇਲਾਕੇ ਦਾ ਹੀ ਦੇਖ ਲਓ, ਸਤਲੁਜ ਦਰਿਆ ਦੇ ਗੇਟ ਖੁੱਲਣ ਤੇ ਗਾਹਾਂ ਦੋ ਨਦੀਆਂ ਪੈ ਗਈਆਂ। ਫਿਰ ਆਹ ਜਿਹੜੇ ਚੋਏ ਨਾਲੇ ਸਾਡੇ ਵਾਲਿਆਂ ਦਾ ਕੋਈ ਅੰਤ ਨਹੀਂ ਇੱਧਰ ਪਿੰਡਾਂ ਕੰਨੀ ਜਿਹੜਾ ਪਾਣੀ ਜਾਂਦਾ ਸਾਰਾ ਬਾਈ ਦਰਿਆ ਨੂੰ ਜਾਂਦਾ ਟੋਟਲੀ, ਠੀਕ ਨਹੀਂ। ਗਾਹਾਂ ਗਾਹਾਂ ਡਰੇਨ ਤੇ ਰਾਹੀਂ ਆ ਲਓ ਉਲਟ ਕੰਮ ਹੋਇਆ ਬਾਈ, ਉੱਥੇ ਤੇ ਵੀ ਚੱਲਦਾ ਪਾਣੀ, ਇੱਥੇ ਤੇ ਵੀ ਪੈਂਦਾ ਆਏ ਨੂੰ। ਠੀਕ ਨੀ। ਆਹ ਆਹ ਗੰਨਾ ਬਾਈ ਐ ਨਾ ਭਰੇ ਪਏ ਆ, ਦੇਖਣਾ ਆਰਾਮ ਨਾਲ ਜਾ। ਹਾਂ ਚੱਲ ਪਏ ਪਾਣੀ ਦੇ ਸਰੋਤ ਆ ਜਿਹੜੇ ਬਾਈ ਪੂਰੇ ਬਟਾ ਪੂਰੇ ਚੱਲ ਪਏ ਹਨ, ਠੀਕ ਨੀ। ਇਹ ਬਸ ਮਸ਼ੀਨ ਦੀ ਨਿਸ਼ਾਨੀ ਹੈ। ਦੇਖੋ ਪਹੀਆਂ ਪੁਹੀਆਂ 'ਚ ਕੋਈ ਪਾਣੀ ਤਾਂ ਲਾਉਂਦਾ ਨਹੀਂ ਹੈਗਾ, ਫੇਰ ਜਦ ਪਾਣੀ ਆਉਂਦਾ ਹੈ ਫਿਰ ਧਰਤੀ ਕਗੇਲਾਂ ਰੱਜਦੀ ਆ। ਆਹ ਚੱਲ ਪਿਆ ਬਾਈ ਪਾਣੀ ਦਾ। ਇੱਕਣਾ ਹੀ ਗਾਹਾਂ ਗਾਹਾਂ ਸਭ ਪਾਸੇ ਬਾਈ ਪਹੀ ਪਰ ਨੂੰ ਪਾਣੀ ਟੱਪੀ ਜਾ, ਨਾਲੇ ਖੇਤਾਂ ਤੇ ਤਿੰਨ ਤਿੰਨ ਫੁੱਟ ਉੱਚੀ ਪਈ ਆ ਇਹ ਵੀ, ਜਿਹੜੀ ਪਾਣੀ ਡਾਫ ਲੱਗ ਕੇ ਫਿਰ ਟੱਪਦਾ ਪੈਪਾਂ ਰਾਹੀਂ ਪੂਰਾ ਨਹੀਂ ਹੁੰਦਾ ਹੈ। ਇਹਦਾ ਬਾਈ ਉਹ ਮੋਟਰ ਤੱਕ ਪਾਣੀ ਪਹੁੰਚ ਜਾਂਦਾ, ਉਹ ਮੋਟਰ ਤੇ ਲੈ ਕੇ ਉਹ ਜਿੱਥੇ ਤੱਕ ਸ਼ੁਰੂ ਹੋਇਆ ਉਰੇ ਤਿੰਨ ਤਿੰਨ ਢਾਈ ਢਾਈ ਫੁੱਟ ਪਾਣੀ ਟੱਪਣ ਲੱਗ ਜਾਂਦਾ, ਫਿਰ ਉਹਨਾਂ ਨੂੰ ਲੰਘ ਨਹੀਂ ਹੁੰਦਾ ਵੀ ਪਾਣੀ ਜਿਹੜਾ ਹੜਾਂਦ ਬਾਈ ਪੂਰੀ ਮਾਰਦਾ ਇਹਨ, ਠੀਕ ਨਹੀਂ। ਆ ਲਓ ਖੇਤਾਂ ਦੇ ਫੁੱਲ ਬਟਾ ਫੁੱਲ ਭਰ ਗਏ ਬਾਈ ਐਨ, ਠੀਕ ਹੈ। ਤੇ ਬਾਕੀ ਬਾਈ ਜੀਰੀ ਆ ਜਿਹੜੀ ਉਹ ਵੀ ਪੱਕੀ ਖੜੀ ਆ। ਹੁਣ ਕਰੀਏ ਕਿਆ ਵੀ ਕਹਿੰਦੇ ਰੋਜ਼ ਡੇਲੀ ਅੱਪਰ ਵਾਲਾ ਆ ਜਾਂਦਾ, ਕੰਬਾਈਨ ਤੇ ਵੀ ਨਹੀਂ ਵਢਾ ਸਕਦੇ, ਠੀਕ ਨਹੀਂ। ਆ ਲਓ ਪੰਦਰਾਂ ਸੌ ਨੌ ਜੀਰੀ ਬਾਈ, ਬਸ ਥੋੜ੍ਹਾ ਬਹੁਤ ਹੀ ਕਸਰ ਹੈ, ਅੱਬਲ ਮਾਤਾ ਪੱਕੀ ਨਾਲ ਦੀ ਹੋਇਆ, ਠੀਕ ਨਹੀਂ। ਆਹ ਉਰੇ ਤਾਂ ਬਾਈ ਜਿਹੜਾ ਖੇਤ ਨੀਵਾਂ ਉਹਦੇ 'ਚ ਨੂੰ ਪਾਣੀ ਉਤਰੀ ਜਾਂਦਾ। ਬਾਕੀ ਆਪਾਂ ਆਪਣੀ ਮੋਟਰ ਪਰ ਵੀ ਪਹੁੰਚਣੇ ਵਾਲਾ, ਜੀਰੀ ਤੁਹਾਨੂੰ ਦਿਖਾ ਵੀ ਦੇਣੀ। ਇਹ ਆ ਲਓ ਬਸ ਦਾਣਾ ਪੱਕਾ ਹੀ ਹੈ ਸਮਝ ਲਓ, ਮਾੜੀ ਮੋਟੀ ਉਹ ਕਸਰ ਹੈ। ਆ ਲਓ ਠੀਕ ਨੀ। ਚਲੋ ਬਾਬਾ ਸੁੱਖ ਰੱਖੇ, ਇੱਕ ਧੁੱਪ ਦੀ ਲੋੜ ਹੈ ਇਹਨੂੰ ਬਸ, ਜਿਹੜਾ ਮਾੜਾ ਮੋਟਾ ਦਾਣਾ ਹਰਾ ਦਿਖਦਾ ਇਹ ਵੀ ਪੱਕ ਜਾਣਾ। ਹੁਣ ਸਲਾਬਾ ਜਿਹਾ ਚੜੀ ਜਾਂਦਾ ਤੇ ਸੂਰਜ ਨਿਕਲਦਾ ਨਹੀਂ, ਇਸ ਕਰਕੇ ਪੱਕਣ 'ਚ ਵੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਇਹਨੂੰ। ਪੰਦਰਾਂ ਸੌ ਨੌ ਹੈ ਬਾਈ ਇਹ ਬਾਸਮਤੀ ਚਾਚਾ ਜੀ ਦੀ ਜਿਹੜੀ ਆਪਾਂ ਨੇ ਲਾਈ ਤੀ ਪਿੱਛੇ ਜੇ ਤੁਸੀਂ ਦੇਖਿਆ ਜੂਵੋ ਟੈਕ ਜਿਹੜਾ ਆਪਣਾ ਫੋਰ ਬਾਈ ਫੋਰ ਉਹਦੇ ਨਾਲ ਕੱਦੂ ਕਰਿਆ ਤਾ ਖੇਤ ਸਾਰਾ ਹੀ ਬਾਈ ਪਲਾਟ ਉਹ ਸਿਰੇ ਤੱਕ ਪੰਦਰਾਂ ਸੌ ਨੌ ਦਾ ਹੀ ਲੱਗਿਆ ਵਾ। ਬਾਕੀ ਮੌਸਮ ਹਲੇ ਖੁੱਲ੍ਹ ਨਹੀਂ ਰਿਹਾ। ਲੋ ਬਾਈ ਪਹੁੰਚ ਗਏ ਆਪਾਂ ਆਪਣੇ ਖੇਤਾਂ ਕੋਲ। ਆਹ ਦੇਖੋ ਕਿਕਣਾ ਬਾਈ ਭਰੇ ਪਏ ਬੂਟੇ ਹਨ। ਇਹਨੂੰ ਕਹਿੰਦੇ ਆ ਬਾਈ ਬੰਦਾ ਸੁੱਖ ਸੁੱਖ ਦਾ ਹੁੰਦਾ ਵੀ ਮੀਂਹ ਪੈਣ ਤੇ ਬਾਅਦ ਹਨੇਰੀ ਨਾ ਆਵੇ। ਹੁਣ ਕਿੰਨੇ ਦਿਨ ਦਾ ਸਮਝ ਲਓ ਮੀਂਹ ਪੈ ਰਿਹਾ ਹੈ, ਭਰੇ ਖੜੇ ਹਨ ਬੂਟੇ ਇੱਕਣਾ। ਇਹ ਨਹੀਂ ਬਾਈ ਚਾਰਾਂ ਸਾਈਡ ਇਹੀ ਕੰਮ ਆ ਲਓ, ਠੀਕ ਨੀ ਵੀ ਇਹ ਭਰੇ ਖੜੇ ਆ, ਫਿਰ ਮੀਂਹ ਹਨੇਰੀ ਦੇ ਨਾਲ ਜਿਹੜੇ ਇਹ ਗਿਰਨ ਲੱਗ ਜਾਂਦੇ ਆ ਬਾਈ, ਠੀਕ ਨੀ। ਇੱਕ ਨਾ ਚਲੋ ਬਾਈ ਆਪਣੀ ਵੀ ਜੀਰੀ ਆ ਗਈ, ਠੀਕ ਨੀ। ਤੇ ਆਹ ਪਤਾ ਨਹੀਂ ਕਿਆ ਗੱਲ ਆ ਬਾਈ ਸਿਸਟਮ, ਆਹ ਦੱਸਿਓ ਲਓ ਦੇਖ ਲਓ, ਨਾਲੇ ਕਿੱਦਣ ਦਾ ਮੀਂਹ ਪੈਂਦਾ ਹੈ ਫੇਰ ਵੀ ਵੀ ਇਸ ਧਰਤੀ ਚੋਂ ਹਵਾ ਨਿਕਲਦੀ ਹੈ, ਕਿਆ ਸਿਸਟਮ ਹੈ ਇਹ। ਆਹ ਦੇਖੋ ਫੁੱਲ ਬਟਾ ਫੁੱਲ ਬਾਈ, ਹਵਾ ਹੀ ਹੈ ਬਾਈ ਨਿਕਲਦੀ, ਦੇਖ ਲਓ ਧਰਤੀ ਚੋਂ ਹਵਾ ਨਿਕਲਦੀ ਲੈ, ਕਿਹੜੀ ਸਪੀਡ ਨਾਲ ਨਿਕਲ ਰਹੀ ਹੈ। ਹੂੰ ਹੂੰ। ਕਿੰਨੀ ਜਗ੍ਹਾ ਤੇ ਨਿਕਲ ਰਹੀ ਹੈ ਬਾਈ। ਧਰਤੀ 'ਚ ਵੀ ਬਾਈ ਬਹੁਤ ਕੁਛ ਹੈ। ਹਾਂ ਲਓ, ਆਪਾਂ ਕਹਿ ਦਿੰਦੇ ਆ ਪਤਾ ਨਹੀਂ ਬਾਈ ਕਿਆ ਕਿਆ ਧਰਤੀ ਮਾਤਾ ਸਮਾਈ ਬੈਠੀ ਆ। ਲਓ ਆਹ ਦੇਖਣਾ ਬਾਈ, ਪਾਣੀ ਸਾਡੇ ਤਾਂ ਸਾਰੇ ਚਾਰਾਂ ਸਾਈਡ ਬਰਾਬਰ ਹੋਏ ਖੜੇ ਆ, ਜਿੱਧਰ ਨੂੰ ਅਸੀਂ ਨਿਗਾਹ ਮਾਰਦੇ ਆ ਵੀ। ਹਾਂ ਦੇਖ ਲਓ ਪੈਪ ਇੱਕਣਾ ਚੱਲੀ ਜਾਂਦੇ। ਆ ਗਈ ਬਾਈ ਆਪਣੀ ਜੀਰੀ, ਠੀਕ ਨੀ? ਹਾਂ ਲਓ ਇਹ ਵੀ ਬਾਈ ਨਿਸਰੀ ਜਾਂਦੀ ਆ। ਆਹ ਦੇਖੋ, ਆਹ ਫੁੱਲ ਜਿਹਾ ਬਾਈ ਸਾਰੀਆਂ ਜੀਰੀਆਂ ਨੂੰ ਆਇਆ ਪਿਆ ਹੁਣ। ਜਦੋਂ ਨਿਸਰਦੀਆਂ ਆਪਣੇ ਤਾਂ ਤਕਰੀਬਨ ਸਾਰੀ ਜੀਰੀ ਨੂੰ ਇਹੀ ਫੁੱਲੇ ਫੁੱਲ ਦਿਖਦਾ ਟੋਟਲੀ। ਆ ਲਓ, ਕੋਈ ਵੀ ਇਹੀ ਜਿਹੀ ਨਹੀਂ ਦਾਣਾ ਜਿਹਨੂੰ ਨਹੀਂ ਇਹ ਫੁੱਲ ਹੈਗਾ, ਭਰੀ ਪਈ ਹੈ ਬਾਈ ਇਹਦੇ ਨਾਲ, ਠੀਕ ਹੈ ਜੀ। ਆਹ ਲਓ, ਹੂੰ। ਕਹਿ ਦਿੰਦੇ ਆ ਵੀ ਮੀਂਹ ਨਾਲ ਇਹ ਝੜ ਜਾਂਦਾ ਏ, ਵੀ ਮੈਂ ਕਹਿੰਦਾ ਵੀ ਜਿੰਨਾ ਕੱਲ੍ਹ ਦਾ ਤੇਜ਼ ਮੀਂਹ ਪਿਆ ਇੰਨਾ ਨਹੀਂ ਪੈਂਦਾ। ਵੀ ਦੇਖ ਲਓ ਝੜਿਆ ਨਹੀਂ ਹੈਗਾ ਇਹ ਫੁੱਲ ਜਿਹਾ, ਸੁੱਕਣਾ ਹੀ ਨਾਲ ਹੀ ਆ ਸਾਰਾ ਹੀ ਇਹ। ਕਹਾਵਤ ਬਹੁਤ ਸੁਣੀ ਵੀ ਇਹ ਝੜਦਾ ਏ, ਵੀ ਨਹੀਂ, ਫਿਰ ਵੀ ਨਾਲ ਆ ਐਨ ਬਾਈ ਸਾਰੀ ਉਹ ਟੋਟਲੀ ਆਪਣੀ ਜੀਰੀ ਨਿਸਰ ਰਹੀ ਹੈ। ਚਲੋ ਚੱਲ ਰਿਹਾ ਕੰਮ, ਬਾਰਿਸ਼ ਹੈ ਬਾਈ ਜਿਹੜੀ ਦੁਬਾਰਾ ਤੁਹਾਨੂੰ ਪਤਾ ਹੀ ਲੱਗਣਾ, ਦੇਖੋ ਪੈਂਦੀ ਹੈ।